ਜੋ ਬਾਈ ਦਾ ਪਾਰਟ ਹੁੰਦਾ ਨਾ, ਮੈਂ ਵੀ ਤੁਹਾਡੇ ਵਾਂਗੂ ਹੀ ਹਾਂ ਭੈਣ ਭਰਾਵੋ। ਮੈਂ ਵੀ ਜਿਵੇਂ ਤੁਸੀਂ ਬਾਈ ਨੂੰ ਸਟਾਰ ਮੰਨਦੇ ਹੋ ਨਾ, ਮੈਂ ਵੀ ਬਾਈ ਨੂੰ ਸਟਾਰ ਹੀ ਮੰਨਦਾ ਸੀਗਾ। ਮੈਂ ਵੀ ਅੱਧਾ ਕਈ ਵਾਰੀ ਪਾਰਟ ਹੁੰਦਾ ਕਿ ਮੈਂ ਅੱਧਾ ਪਾਰਟ
ਤੁਹਾਡਾ ਸਭ ਦਾ ਆਪਣੇ ਪੰਜਾਬੀ ਵਾਈਬਸ ਚੈਨਲ ਤੇ ਸਵਾਗਤ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਸਿੱਧੂ ਮੂਸੇਵਾਲਾ ਅਤੇ ਸਨੀ ਮਾਲਟਨ ਦਾ ਚਾਰ ਦਸ ਗਾਣਾ ਆਉਣ ਤੋਂ ਬਾਅਦ ਸਾਰੇ ਲੋਕ ਸਨੀ ਮਾਲਟਨ ਨੂੰ ਕਮੈਂਟਾਂ ਵਿੱਚ ਇਹ ਬੋਲ ਰਹੇ ਹਨ ਕਿ ਉਹ ਸਾਰੇ ਲੋਕ ਉਸ ਦਾ ਰੈਪ ਸਕਿੱਪ ਕਰਕੇ ਸਿੱਧੂ ਨੂੰ ਸੁਣ ਰਹੇ ਹਨ। ਇਸ ਗੱਲ ਤੇ ਸਨੀ ਮਾਲਟਨ ਨੇ ਇਹ ਕਿਹਾ ਕਿ ਮੈਂ ਖੁਦ ਆਪਣਾ ਰੈਪ ਸਕਿੱਪ ਕਰਕੇ ਸਿੱਧੂ ਨੂੰ ਸੁਣਦਾ ਹਾਂ, ਕਿਉਂਕਿ ਸਿੱਧੂ ਮੇਰਾ ਭਰਾ ਹੈ ਅਤੇ ਮੈਂ ਉਹਨੂੰ ਕਦੇ ਵੀ ਨਹੀਂ ਭੁੱਲੂੰਗਾ ਜਦੋਂ ਤੱਕ ਮੈਂ ਜਿਉਂਦਾ ਹਾਂ। ਇਸ ਤੋਂ ਇਲਾਵਾ ਸਨੀ ਮਾਲਟਨ ਨੇ ਆਪਣੇ ਚਾਰ ਦਸ ਗਾਣੇ ਬਾਰੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ ਆਪਣੇ ਲਾਈਵ ਵਿੱਚ। ਦੇਖੋ ਇਹ ਵੀਡੀਓ।
ਆਪ ਹਾਸਾ ਹੁੰਦਾ ਕਈ ਵਾਰੀ, ਬਟ ਮੈਨੂੰ ਇੱਕ ਚੀਜ਼ ਦਾ ਸਕੂਨ ਆ ਕਿ ਮੇਰਾ ਭਰਾ ਸੀਗਾ, ਉਹਨੇ ਮੇਰੀ ਬੇਹੱਦ ਸਪੋਰਟ, ਅਨਲਿਮਿਟਿਡ ਸਪੋਰਟ ਕੀਤੀ ਆ you know ਸੋ ਉਹਨੇ ਮੇਰਾ ਪਾਰਟ ਕਿਤੇ ਨਹੀਂ ਸਕਿਪ ਕਰਨਾ ਸੀਗਾ। So I love you guys. Um ਬਾਕੀ ਅੰਕਲ ਆਂਟੀ ਨੂੰ, ਪੂਰੇ ਸਿੱਧੂ ਪ- ਪਰਿਵਾਰ ਨੂੰ ਪਹਿਲੀ ਗੱਲ ਤਾਂ ਵਧਾਈਆਂ ਹਨਾ। ਅਮ ਆਪਣੇ ਪਰਿਵਾਰ 'ਚ ਇੱਕ ਹੋਰ ਸਿੱਧੂ ਆ ਗਿਆ। ਅਮ
ਇਸ ਤੋਂ ਇਲਾਵਾ ਸਨੀ ਮਾਲਟਨ ਨੇ ਇੰਸਟਾਗ੍ਰਾਮ ਤੇ ਲਾਈਵ ਹੋ ਕੇ ਨਿੱਕੇ ਸਿੱਧੂ ਦੇ ਮਾਤਾ-ਪਿਤਾ ਨੂੰ ਬਹੁਤ ਸਾਰੀਆਂ ਵਧਾਈਆਂ ਦਿੱਤੀਆਂ ਅਤੇ ਕਿਹਾ ਕਿ ਸਾਡਾ ਭਰਾ ਵਾਪਸ ਆ ਗਿਆ ਹੈ। ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਕਰ ਦੇਣਾ ਲਾਈਕ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਆ ਟਾਈਮ ਬਹੁਤ ਔਖਾ ਲੰਘਿਆ ਤੇ ਲੰਘ ਰਿਹਾ ਹਜੇ ਵੀ ਹਨਾ। ਇਹ ਗਾਣੇ ਗੂਣੇ।